ਦੂਸਰੀ ਉਦਾਸੀ ਤੋਂ ਬਾਅਦ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗੇ ਜਾਣ ਵਾਸਤੇ, ਤਾਂ ਅਦਕੀ ਮਾਤਾ ਤ੍ਰਿਪਤਾ ਜੀ ਔਖੇ ਹੋ ਗਏ, ਕਿਉਂਕਿ ਗੁਰੂ ਨਾਨਕ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ, ਇਧਰ ਵੀ ਚਾਨਣਾ ਦੇਣਾ ਹੈ, ਇਧਰ ਵੀ ਚਾਨਣਾ ਦੇਣਾ ਹੈ, ਸਿੱਧਾਂ ਨੂੰ ਵੀ ਦੱਸਣਾ ਹੈ, ਜੋਗੀਆਂ ਨੂੰ ਵੀ ਦੱਸਣਾ ਹੈ, ਮੱਕੇ ਦੇ ਹਾਜੀਆਂ ਨੂੰ ਵੀ ਦੱਸਣਾ ਹੈ। ਦੀਵਾ ਤੇ ਕਿਸੇ ਇੱਕ ਘਰ ਜਲਦਾ ਹੈ, ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ। ਇਹੀ ਸੂਰਜ ਦੀ ਪਹਿਚਾਣ। ਗੁਰੂ ਨਾਨਕ ਦੀਵਾ ਨਹੀਂ ਸੀ। ਅਗਰ ਦੀਵਾ ਹੁੰਦਾ ਤਾਂ ਸਿਰਫ ਪੰਜਾਬ ਦੇ 'ਚ ਹੀ ਜਲਣਾ ਸੀ, ਸਿੱਖਾਂ ਦੇ ਘਰ ਦੇ 'ਚ ਹੀ ਜਲਣਾ ਸੀ, ਔਰ ਕਿਧਰੇ ਨਹੀਂ ਜਲਣਾ ਸੀ। ਜਿਹੜਾ ਚਾਨਣਾ ਉਹਨਾਂ ਨੇ ਹਰਿਦੁਆਰ ਤੇ ਬਨਾਰਸ ਦੇ ਦਿੱਤਾ, ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ, ਬਗਦਾਦ ਵੀ ਚਲੇ ਗਏ, ਸੁਮੇਰ ਪਰਬਤ ਤੇ ਵੀ ਚਲੇ ਗਏ। ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਪ੍ਰਿਥਵੀ ਉਸਦੀ ਆਪਣੀ ਹੈ, ਸਾਰੇ ਜਗ੍ਹਾ ਰੋਸ਼ਨੀ ਵੰਡਦਾ। ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ, ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿੰਦੀਆਂ ਨੇ, ਬਈ ਮੈਂ ਮਾਂ ਹਾਂ ਤੇਰੀ, ਮੈਨੂੰ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੋਇਆ ਹੈ, ਨਾ ਜਾ, ਹੁਣ ਰੁਕ ਜਾ। ਕਿਉਂ? ਤੁਸੀਂ ਗ੍ਰਸਤੀ ਹੋ, ਤੁਹਾਡੇ ਬੱਚੇ ਵੀ ਨੇ, ਫਿਰ ਮਾਂ ਬਾਪ ਬੁੱਢੇ ਹੋ ਗਏ ਨੇ, ਮੈਂ ਬਿਰਧ ਹੋ ਗਈ ਹਾਂ, ਪਿਤਾ ਬਿਰਧ ਹੋ ਗਏ। ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ, ਨਿਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ, ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ। ਇਸ ਧਰਮ ਦੀ ਤੁਸੀਂ ਕਿਉਂ ਨਹੀਂ ਪਾਲਣਾ ਕਰਦੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾਂ ਤੇ ਰੱਖ ਕੇ ਕਹਿੰਦੇ ਨੇ, ਮਾਂ, ਮੈਂ ਕਦੀ ਪਰਿਵਾਰ ਤੋਂ ਵਿਛੜਿਆ ਹੀ ਨਹੀਂ, ਕਦੀ ਨਹੀਂ ਵਿਛੜਿਆ। ਹੁਣ ਮੁਸਕਰਾਈਆਂ ਮਾਤਾ ਜੀ ਵੀ ਤੂੰ ਅਨਹੋਣੀਆਂ ਗੱਲਾਂ ਕਰਦਾ ਹੈ, ਰਮਜ਼ੀ ਗੱਲਾਂ ਕਰਦਾ ਹੈ, ਮੇਰੇ ਪੱਲੇ ਕੁਛ ਨਹੀਂ ਪੈਂਦਾ। 12-12 ਸਾਲ ਤੇਰਾ ਪਤਾ ਨਹੀਂ ਚੱਲਦਾ, ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ। ਕਿਆ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਂਦਾ? ਹਾਂ, ਨਾਲ ਲੈ ਕੇ ਜਾਂਦਾ, ਮੇਰਾ ਪਰਿਵਾਰ ਮੇਰੇ ਨਾਲ ਹੁੰਦਾ। ਮਾਂ, ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੀ ਹੈ, ਨਾਨਕ ਉਹ ਹੈ ਜੋ ਸੂਖਸ਼ਮ ਦੁਨੀਆ ਹੈ, ਜੋ ਸੂਖਸ਼ਮ ਸਰੀਰ ਹੈ।
ਹਜ਼ਰਤ ਈਸਾ ਕਹਿੰਦੇ ਸਨ, ਅਵਤਾਰ ਤੋਂ ਪਹਿਲੇ ਮਾਂ ਬਾਪ ਨਹੀਂ ਲਾਭ ਉਠਾਉਂਦੇ, ਫਿਰ ਸ਼ਰੀਕ ਨਹੀਂ ਲਾਭ ਉਠਾਉਂਦੇ, ਫਿਰ ਸ਼ਹਿਰ ਵਾਸੀ ਲਾਭ ਨਹੀਂ ਉਠਾਉਂਦੇ, ਫਿਰ ਉਹਦਾ ਜਿਹੜਾ ਲੰਗੋਟੀਆ ਯਾਰ ਆਉਂਦਾ ਉਹ ਵੀ ਨਹੀਂ ਲਾਭ ਉਠਾਉਂਦਾ, ਉਹ ਵੀ ਆਪਣਾ ਹੀ ਸਮਝਦਾ। ਇਹ ਲੋਕ ਵਾਂਝੇ ਹੀ ਰਹਿ ਜਾਂਦੇ। ਸ਼ਹਿਰ ਵਾਸੀਆਂ ਨੇ ਈਸਾ ਨੂੰ ਸੂਲੀ ਤੇ ਚਾੜਿਆ ਸੀ। ਕਿਆ ਪਰਿਵਾਰ ਤੁਹਾਡੇ ਨਾਲ ਜਾਂਦਾ ਹੈ? ਹਾਂ, ਨਾਲ ਜਾਂਦਾ ਹੈ। ਮਾਤਾ ਸੋਚਦੀ ਹੈ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ, ਇੰਜ ਕਹਿ ਰਿਹਾ ਹੈ। ਅੱਛਾ, ਇਹ ਦੱਸ, ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਹੈ, ਉਹਦੇ ਚ ਮਾਂ ਹੈ? ਮਾਂ ਹੈ? ਮਹਾਰਾਜ ਕਹਿੰਦੇ ਨੇ, ਹਾਂ, ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ, ਮਾਂ ਮੇਰੇ ਨਾਲ ਹਰ ਵਕਤ, ਹਰ ਵਕਤ। ਫਿਰ ਹੱਸ ਪਈਆਂ। ਕਵੀ ਸੰਤੋਖ ਸਿੰਘ ਜੀ ਨੇ ਲੰਬੀ ਚੌੜੀ ਇੱਕ ਕਥਾ ਲਿਖੀ ਹੈ। ਤ੍ਰਿਪਤਾ ਜੀ ਕਹਿੰਦੇ ਨੇ, ਪੁੱਤਰ ਨਾਨਕ ਦੱਸੇਗਾ, ਉਹ ਜਿਹੜੀ ਮਾਂ ਤੁਹਾਡੇ ਨਾਲ ਜਾਂਦੀ ਹੈ ਉਹਦਾ ਨਾਂ ਕੀ ਹੈ? ਵਹਿਮ ਪੈ ਗਿਆ, ਕੋਈ ਹੋਰ ਮਾਂ ਤੇ ਨਹੀਂ ਬਣਾ ਲਈ, ਨਾਲ ਲੈ ਜਾਂਦਾ ਹੋਵੇ, ਕੋਈ ਬਿਰਧ ਮਾਤਾ ਜਾਂਦੀ ਹੈ, ਉਹਦਾ ਨਾਂ ਕੀ ਹੈ? ਨਾਂ ਦਾ ਪਤਾ ਹੈ? ਮਹਾਰਾਜ ਕਹਿੰਦੇ ਨੇ, ਹਾਂ। ਤੋ ਗੁਰੂ ਨਾਨਕ ਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ, ਇੱਕ ਸ਼ਬਦ ਵਿੱਚ ਦੱਸਿਆ, ਗੌੜੀ ਰਾਗ ਦਾ ਦੂਜਾ ਸ਼ਬਦ ਹੈ। ਆਪਣੀ ਮਾਤਾ ਦਾ ਨਾਂ ਦੱਸਿਆ, ਪਿਤਾ ਦਾ ਨਾਂ ਦੱਸਿਆ, ਭਰਾ ਦਾ ਨਾਂ ਦੱਸਿਆ, ਭੈਣ ਦਾ ਨਾਂ ਦੱਸਿਆ, ਪਤਨੀ ਦਾ ਨਾਂ ਦੱਸਿਆ, ਸੱਸ ਤੇ ਸਹੁਰੇ ਦਾ ਨਾਂ ਦੱਸਿਆ, ਬੱਚਿਆਂ ਦਾ ਨਾਂ ਦੱਸਿਆ। ਇਹ ਮੇਰਾ ਪਰਿਵਾਰ। ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪਏ ਨੇ ਨਹੀਂ ਹੈ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ, ਯਤੀਮ ਹੈ, ਯਤੀਮ ਹੈ, ਕੱਖ ਵੀ ਨਹੀਂ, ਕੁਛ ਵੀ ਨਹੀਂ, ਨਾ ਮਾਂ, ਨਾ ਪਿਤਾ, ਨਾ ਭੈਣ, ਨਾ ਭਰਾ, ਕੋਈ ਵੀ ਨਹੀਂ ਇਸਦਾ, ਯਤੀਮ, ਹਰ ਪੱਖੋਂ ਯਤੀਮ ਹੈ, ਕੁਛ ਵੀ ਨਹੀਂ। ਮਾਂ ਦਾ ਨਾਂ ਦੱਸੇਗਾ? ਸਤਿਗੁਰੂ ਦੇਵ ਜੀ ਦੱਸਦੇ ਨੇ ਤੇ ਧਿਆਨ ਨਾਲ ਤੁਸੀਂ ਸੁਣਨਾ। ਅਗਰ ਤੁਹਾਡੇ ਸੂਖਸ਼ਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲੇ ਹਾਂ, ਨਹੀਂ ਤੇ ਹੱਥ ਜੋੜ ਕੇ ਮੈਂ ਮਾਫੀ ਮੰਗਾ, ਚਾਹੇ ਮੈਂ ਹਾਂ ਤੇ ਭਾਵੇਂ ਤੁਸੀਂ, ਯਤੀਮ ਦੇ ਯਤੀਮ ਹੀ ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਤਿਗੁਰੂ ਦੇਵ ਜੀ ਮਹਾਰਾਜ ਆਪਣੀ ਮਾਤਾ ਦਾ ਨਾਂ ਦੱਸਦੇ ਨੇ, ਮਾਤਾ ਮਤ ਪਿਤਾ ਸੰਤੋਖ।
ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮੱਤ ਹੈ, ਇਹ ਮੇਰੀ ਮਾਂ ਹੈ, ਇਹ ਮੇਰੀ ਮਾਤਾ ਹੈ। ਅਸੀਂ ਉਹਨੂੰ ਯਤੀਮ ਆਖਦੇ ਹਾਂ ਜਿਹਦੀ ਮਾਂ ਮਰ ਜਾਏ। ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜਿਹਦੀ ਮੱਤ ਮਰ ਜਾਂਦੀ ਹੈ। ਜਿਹਦੀ ਮਾਂ ਮਰ ਗਈ ਹੈ, ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ। ਜਿਹਦੀ ਮੱਤ ਮਰ ਗਈ ਹੈ ਤੇ ਜ਼ਿੰਦਗੀ ਸਾਰੀਆਂ ਹੀ ਠੋਕਰਾਂ ਖਾਏਗਾ। ਔਰ ਕੀ ਹੈ? ਮੱਤ ਮਰੀ ਹੋਈ ਦੀ ਪਹਿਚਾਣ ਕੀ ਹੋਵੇਗੀ? ਇਹ ਦੁੱਧ ਨਹੀਂ ਪੀਏਗਾ, ਪਾਣੀ ਨਹੀਂ ਪੀਏਗਾ, ਧੂੰਆਂ ਪੀਵੇਗਾ, ਧੂਮਰ ਪਾਨ। ਮੱਤ ਮਰੀ ਹੋਈ ਹੈ। ਇਹ ਪਾਣੀ ਨਹੀਂ ਪੀਏਗਾ, ਦੁੱਧ ਨਹੀਂ ਪੀਏਗਾ, ਸ਼ਰਾਬ ਪੀਏਗਾ, ਮੱਤ ਮਰ ਗਈ ਹੈ। ਗੁਰੂ ਕਾ ਸਿੱਖ, ਇਹ ਕੇਸਾਂ 'ਚ ਕੰਘਾ ਨਹੀਂ ਫੇਰੇਗਾ, ਕੈਂਚੀ ਫੇਰੇਗਾ, ਮੱਤ ਜੋ ਮਰ ਗਈ, ਮੱਤ ਜੋ ਮਰ ਗਈ। ਹੈ ਗੁਰੂ ਕਾ ਸਿੱਖ, ਇਹ ਕੇਸਾਂ ਦੇ 'ਚ ਕੰਘਾ ਨਹੀਂ ਫੇਰੇਗਾ, ਉਸਤਰਾ ਫੇਰੇਗਾ। ਇਹ ਅੰਮ੍ਰਿਤ ਵੇਲੇ ਨਹੀਂ ਉੱਠੇਗਾ, ਇਹ ਜਪ ਤਪ ਨਹੀਂ ਕਰੇਗਾ, ਮੱਤ ਜੋ ਮਰ ਗਈ। ਮਾਸੂਮ ਬੱਚੇ ਦੀ ਮਾਂ ਨਾ ਹੋਵੇ, ਕਿਵੇਂ ਪਲੇਗਾ? ਮੱਤ ਨਹੀਂ ਹੈ, ਚੰਗੀ ਮੱਤ ਨਹੀਂ ਹੈ, ਇਹ ਮਨੁੱਖ ਕਿਵੇਂ ਜੀ ਸਕੇਗਾ? ਸਾਰੀ ਜ਼ਿੰਦਗੀ ਠੋਕਰਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੋਵੇਗਾ। ਮਹਾਰਾਜ ਕਹਿੰਦੇ ਨੇ ਚੰਗੀ ਮੱਤ ਮੇਰੀ ਮਾਂ ਹੈ। ਤ੍ਰਿਪਤਾ ਜੀ ਕਹਿੰਦੀਆਂ, ਪਰਿਵਾਰ ਕੇਵਲ ਮਾਂ ਤੱਕ ਮਹਿਦੂਦ ਨਹੀਂ ਆਉਂਦਾ, ਪਿਤਾ ਵੀ ਆਉਂਦਾ। ਮਹਾਰਾਜ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ। ਸੰਤੁਸ਼ਟ ਮਨੁੱਖ ਹਰ ਥਾਂ ਤੇ ਆਨੰਦਿਤ ਹੈ, ਅਸੰਤੁਸ਼ਟ ਮਨੁੱਖ ਹਰ ਥਾਂ ਤੇ ਦੁਖੀ ਹੈ, ਹਰ ਥਾਂ ਤੇ ਦੁਖੀ ਹੈ। ਸੰਤੁਸ਼ਟਤਾ ਹੀ ਮਨੁੱਖ ਨੂੰ ਰਜੇਵਾਂ ਦਿੰਦੀ ਹੈ, ਕੋਈ ਧਨ ਸੰਪਦਾ ਰਜੇਵਾਂ ਨਹੀਂ ਦਿੰਦੀ। ਬਿਨਾਂ ਸੰਤੋਖ ਨਹੀਂ ਕੋ ਰਾਜ਼ੀ। ਤ੍ਰਿਪਤੀ ਤੇ ਸੰਤੋਖ ਦਿੰਦੇ। ਮਹਾਰਾਜ ਕਹਿੰਦੇ ਨੇ ਜੋ ਸੰਤੋਖ ਹੈ ਮੇਰਾ ਪਿਤਾ ਹੈ, ਹਰ ਥਾਂ ਤੇ ਮੈਨੂੰ ਆਨੰਦਿਤ ਰੱਖਦਾ ਹੈ, ਹਰ ਥਾਂ ਤੇ ਮੈਨੂੰ ਖੁਸ਼ ਰੱਖਦਾ ਹੈ, ਹਰ ਥਾਂ ਤੇ ਮੈਂ ਖੇੜੇ ਦੇ ਚ ਰਹਿੰਦਾ। ਜੋ ਕੁਝ ਹੈ ਜੈਸਾ ਹੈ ਠੀਕ, ਸੰਤੁਸ਼ਟ ਮਨੁੱਖ ਲਈ। ਤ੍ਰਿਸ਼ਨਾਲੂ ਲੋਭੀ ਲਈ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ, ਪ੍ਰਵਾਨ ਨਹੀਂ, ਠੀਕ ਨਹੀਂ ਹੈ। ਇਹ ਤੇ ਹਰ ਥਾਂ ਤੇ ਦੁਖੀ ਹੋਵੇਗਾ, ਹਰ ਥਾਂ ਤੇ ਦੁਖੀ ਹੋਵੇਗਾ।
ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ। ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ, ਕਿਸੇ ਵਕਤ ਹਾਲਾਤ ਅਨੁਕੂਲ ਨਹੀਂ ਹੋ ਸਕਦੇ, ਕਿਸੇ ਵਕਤ ਵਾਤਾਵਰਣ ਅਨੁਕੂਲ ਨਹੀਂ ਹੋ ਸਕਦਾ। ਠੀਕ ਹੈ, ਨਹੀਂ ਤਾਂ ਨਾ ਸਹੀ, ਜੋ ਹੈ ਜੈਸਾ ਹੈ ਠੀਕ ਹੈ, ਕਬੂਲ ਹੈ, ਪ੍ਰਵਾਨ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਵਿਦਵਾਨਾਂ ਨੇ ਤਿੰਨ ਤਰ੍ਹਾਂ ਦੀਆਂ ਅਸੰਤੁਸ਼ਟੀਆਂ ਮੰਨੀਆਂ ਨੇ। ਪਰਿਵਾਰਕ ਅਸੰਤੁਸ਼ਟੀ, ਵਿਵਹਾਰਕ ਅਸੰਤੁਸ਼ਟੀ, ਵਿਅਕਤੀਗਤ ਅਸੰਤੁਸ਼ਟੀ। ਪਰਿਵਾਰਕ ਅਸੰਤੁਸ਼ਟੀ ਪਹਿਚਾਣ ਕੀ ਹੋਵੇਗੀ? ਇਹ ਮਨੁੱਖ ਗਿਲਾ ਹੀ ਕਰਦਾ ਰਹੇਗਾ ਹਰ ਜਗ੍ਹਾ, ਜੈਸਾ ਭਰਾ ਚਾਹੀਦਾ ਸੀ ਵੈਸਾ ਨਹੀਂ ਹੈ, ਤਾਂ ਦੁਖੀ ਹਾਂ। ਜੈਸੀ ਔਲਾਦ ਚਾਹੀਦੀ ਸੀ ਵੈਸੀ ਨਹੀਂ ਹੈ, ਤਾਂ ਦੁਖੀ ਹੈ। ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ, ਤਾਂ ਰੋਂਦਾ ਪਿਆ, ਪਿੱਟਦਾ ਪਿਆ। ਜੈਸਾ ਪਤੀ ਚਾਹੀਦਾ ਸੀ ਵੈਸਾ ਨਹੀਂ ਹੈ, ਤਾਂ ਦੁਖੀ ਹੈ, ਕਲਪ ਰਹੀ ਹੈ। ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ, ਤਾਂ ਕੋਈ ਮਾਂ ਬਾਪ ਤੋਂ ਅਸੰਤੁਸ਼ਟ, ਕੋਈ ਭੈਣ ਤੋਂ ਅਸੰਤੁਸ਼ਟ, ਕੋਈ ਭਰਾ ਤੋਂ, ਕੋਈ ਪਤਨੀ ਤੋਂ, ਕੋਈ ਪਤੀ ਤੋਂ, ਕੋਈ ਬੱਚਿਆਂ ਤੋਂ, ਇਹਨੂੰ ਪਰਿਵਾਰਕ ਅਸੰਤੁਸ਼ਟੀ ਕਹਿੰਦੇ। ਇਹ ਮਨੁੱਖ ਪਰਿਵਾਰਕ ਤਲ ਤੇ ਅਸੰਤੁਸ਼ਟ ਹੈ। ਤੇ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ, ਗੁਰਬਾਣੀ ਕਹਿੰਦੀ ਹੈ, ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੀਆਂ। ਲੋਭਾਦ ਦ੍ਰਿਸ਼ਟ ਪਰ ਗ੍ਰਿਹੰ, ਪਰ ਗ੍ਰਿਹੰ ਦੂਜੇ ਦਾ ਘਰ। ਲੋਭਾਦ ਦ੍ਰਿਸ਼ਟ ਪਰ ਗ੍ਰਿਹੰ ਜਦ ਬਿਧ ਆਚਰਣੰ। ਇਹ ਆਚਰਣ ਤੋਂ ਹੀਣਾ ਹੋਵੇਗਾ, ਇਹਦੀ ਦ੍ਰਿਸ਼ਟੀ ਆਪਣੇ ਘਰ ਦੇ ਚ ਨਹੀਂ ਹੋਵੇਗੀ। ਕਿਉਂ? ਆਪਣੇ ਘਰ ਤੋਂ ਅਸੰਤੁਸ਼ਟ, ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਇਹਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਘਰ ਦੇ ਵਿੱਚ। ਭਾਵੇਂ ਇਹਦੇ ਹੱਥ ਤੇ ਨਹੀਂ ਪਹੁੰਚ ਸਕਦੇ, ਦ੍ਰਿਸ਼ਟੀ ਤੇ ਪਹੁੰਚਦੀ ਹੈ। ਭਾਵੇਂ ਇਹਦੇ ਪੈਰ ਨਾ ਪਹੁੰਚ ਸਕਣ, ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ, ਵਿਵਹਾਰਕ ਅਸੰਤੁਸ਼ਟੀ। ਜੈਸੀ ਪ੍ਰਾਲਬਧ ਹੈ, ਜੈਸੀ ਉਪਜੀਵਿਕਾ ਹੈ, ਜੋ ਕੁਝ ਮਿਲ ਰਿਹਾ ਹੈ, ਧਨ ਕਬੂਲ ਨਹੀਂ, ਠੀਕ ਨਹੀਂ ਹੈ। ਜੋ ਕੁਝ ਉਪਜੀਵਿਕਾ ਲਈ ਆ ਰਿਹਾ ਹੈ, ਕਬੂਲ ਨਹੀਂ, ਅਸੰਤੁਸ਼ਟ। ਹੁਣ ਐਸੇ ਮਨੁੱਖ ਦੀ ਦ੍ਰਿਸ਼ਟੀ, ਚੂੰਕਿ ਆਪਣਾ ਧਨ ਸੰਪਦਾ ਦੇ ਉੱਤੇ ਤੇ ਅਸੰਤੁਸ਼ਟ ਹੈ, ਇਹਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ, ਦੂਜਿਆਂ ਦੀ ਸੰਪਦਾ ਤੇ ਹੋਵੇ, ਕਿਉਂਕਿ ਆਪਣੇ ਦੇ ਉੱਤੇ ਅਸੰਤੁਸ਼ਟ। ਦੁਨੀਆ ਇਸੇ ਢੰਗ ਨਾਲ ਜੀਂਦੀ ਹੈ।
ਲੋਭਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਧ ਆਚਰਣੰ। ਇਹਦੇ ਹੱਥ ਤੇ ਅਜੇ ਆਚਰਣ ਤੋਂ ਹੀਣੇ ਨਹੀਂ ਨੇ, ਇਹਦੀਆਂ ਨਜ਼ਰਾਂ ਆਚਰਣ ਤੋਂ ਹੀਣੀਆਂ ਨੇ। ਇਹਦੇ ਪੈਰ ਤੇ ਅਜੇ ਆਚਰਣਹੀਣ ਨਹੀਂ ਨੇ, ਪੈਰਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਬੇੜੀਆਂ ਨੇ, ਹੱਥਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਹਥਕੜੀਆਂ ਨੇ, ਤੇ ਨਜ਼ਰਾਂ ਵਾਸਤੇ ਨਾ ਕੋਈ ਹਥਕੜੀਆਂ ਨਾ ਬੇੜੀਆਂ। ਇਹਦੀਆਂ ਨਜ਼ਰਾਂ ਦੂਜੇ ਦੇ ਘਰ ਵਿੱਚ। ਲੋਭਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਧ ਆਚਰਣੰ। ਅੱਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ, ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕੇਗਾ। ਧਿਆਨ ਨਾਲ ਸੁਣਨਾ, ਅੱਜ ਇਹ ਨਜ਼ਰਾਂ ਨੂੰ ਨਹੀਂ ਰੋਕ ਸਕਿਆ, ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਇਹ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ। ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣਗੀਆਂ, ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖ ਦੇਣਗੀਆਂ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਦ੍ਰਿਸ਼ਟ ਬਿਕਾਰੀ ਬੰਧਨ ਬਾਂਧੇ ਹਉ ਤਾਂ ਕੇ ਬਲ ਜਾਈ। ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਹੀ ਰੋਕ ਲੈਂਦਾ ਹੈ, ਨਹੀਂ ਦੂਜੇ ਦੇ ਘਰ ਵਿੱਚ ਨਹੀਂ ਜਾਣਾ, ਨਹੀਂ ਜਾਣਾ। ਇਸ ਘਰ ਮੇਂ ਹੈ ਸੋ ਜੋ ਤੂੰ ਢੂੰਡ ਖਾਏ, ਅਵਰ ਕਿਸੀ ਕੇ ਮਤ ਹੀਰ। ਨਹੀਂ, ਮਹਾਰਾਜ ਕਹਿੰਦੇ ਨੇ ਮੈਂ ਉਸ ਤੋਂ ਸਦਕੇ ਜਾਣਾ, ਕੁਰਬਾਨ ਜਾਣਾ। ਇਹ ਨਹੀਂ ਆਖੇ ਜਿਹੜੇ ਆਪਣੇ ਹੱਥਾਂ ਨੂੰ ਤੇ ਬਥੇਰਿਆਂ ਨੇ ਰੋਕਿਆ, ਸਾਰਿਆਂ ਨੇ ਰੋਕਿਆ ਕਿਉਂਕਿ ਹੱਥਕੜੀਆਂ ਨੇ। ਪੈਰਾਂ ਨੂੰ ਤੇ ਸਾਰਿਆਂ ਨੇ ਰੋਕਿਆ, ਬਥੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ, ਜੇਲ੍ਹਾਂ ਨੇ, ਕਾਨੂੰਨ ਹੈ, ਸਜ਼ਾ ਹੈ। ਮਹਾਰਾਜ ਕਹਿੰਦੇ ਦ੍ਰਿਸ਼ਟ ਬਿਕਾਰੀ ਬੰਧਨ ਬਾਂਧੇ ਹਉ ਤਾਂ ਕੇ ਬਲ ਜਾਏ। ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ, ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਹੀ ਰੁਕ ਗਏ। ਪਰਾਏ ਧਨ ਤੇ ਨਹੀਂ ਜਾਣਗੇ, ਪਰਾਏ ਰੂਪ ਤੇ ਨਹੀਂ ਜਾਣਗੇ। ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਹਦੇ ਪੈਰ ਤੇ ਆਪੇ ਹੀ ਰੁਕ ਗਏ। ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕਿਆ ਔਰ ਖੁੱਲਾ ਛੱਡਿਆ ਹੋਇਆ, ਜਿਸ ਦਿਨ ਮੌਕਾ ਮਿਲਿਆ ਹੱਥਾਂ ਨੂੰ ਬੰਧਨ ਨਹੀਂ ਪਾ ਸਕੇਗਾ, ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ ਔਰ ਅਨਰਥ ਹੋ ਜਾਵੇਗਾ। ਨਜ਼ਰਾਂ ਨਾਲ ਇਹਦਾ ਆਪਣਾ ਅੰਤਸ਼ਕਰਨ ਮੈਲਾ ਹੁੰਦਾ ਹੈ, ਦੂਜੇ ਨੂੰ ਚੋਟ ਨਹੀਂ ਪਹੁੰਚਦੀ, ਪਰ ਇਹਦੇ ਹੱਥ ਪਹੁੰਚ ਗਏ ਨੇ, ਇਹਦੇ ਪੈਰ ਪਹੁੰਚ ਗਏ ਨੇ, ਦੂਜੇ ਨੂੰ ਚੋਟ ਪਹੁੰਚਦੀ, ਦੂਜੇ ਦਾ ਨੁਕਸਾਨ ਹੁੰਦਾ ਹੈ। ਇਸ ਵਾਸਤੇ ਕਾਨੂੰਨ ਹੈ, ਹੱਥਕੜੀਆਂ ਨੇ, ਬੇੜੀਆਂ ਨੇ, ਪਰ ਨਜ਼ਰਾਂ ਪਹੁੰਚ ਗਈਆਂ ਨੇ, ਇਹਦੇ ਨਾਲ ਦੂਜੇ ਨੂੰ ਹਾਨੀ ਨਹੀਂ ਪਹੁੰਚਦੀ, ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਹੈ, ਭਿਅੰਕਰ ਮਨ ਮੈਲਾ ਹੋ ਜਾਂਦਾ, ਅਤਿਅੰਤ ਮਨ ਮੈਲਾ ਹੋ ਜਾਂਦਾ। ਮਹਾਰਾਜ ਕਹਿੰਦੇ ਨੇ, ਜੋ ਸੰਤੁਸ਼ਟੀ ਹੈ, ਜੋ ਸੰਤੋਖ ਹੈ, ਮੇਰਾ ਪਿਤਾ ਮੈਨੂੰ ਹਰ ਜਗ੍ਹਾ ਤੇ ਆਨੰਦਿਤ ਰੱਖਦਾ ਹੈ। ਸਤ ਭਾਈ ਕਰ ਇਹ ਵਿਸੇਖ, ਉੱਚਾ ਆਚਰਣ, ਸ਼ੀਲ ਤੇ ਸੰਜਮ, ਇਹ ਮੇਰੇ ਭਰਾ ਨੇ, ਮੇਰੇ ਨਾਲ ਨੇ। ਤ੍ਰਿਪਤਾ ਜੀ ਕਹਿੰਦੇ ਨੇ, ਪੁੱਤਰ ਨਾਨਕ, ਇੱਕ ਤੇ ਤੇਰੀਆਂ ਗੱਲਾਂ ਮੇਰੀ ਸਮਝ 'ਚ ਨਹੀਂ ਆਈਆਂ, ਜਿਵੇਂ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਪਰ ਇਹ ਦੱਸ, ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਹੈ, ਉਹਦੇ 'ਚ ਪਤਨੀ ਵੀ ਹੈ? ਅਗਰ ਹੈ ਤਾਂ ਫਿਰ ਇਹ ਦੱਸ, ਤੇਰੇ ਫਿਰ ਸੱਸ ਤੇ ਸਹੁਰਾ ਕੌਣ ਨੇ? ਹੁਣ ਮਾਤਾ ਜੀ ਖੁੱਲ੍ਹ ਕੇ ਸਾਹਮਣੇ ਆ ਗਈ। ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਔਰ ਇਹ ਸ਼ਬਦ ਹੈ, ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਿਖੀ ਹੈ, ਜੋ ਗੌੜੀ ਰਾਗ ਦਾ ਦੂਸਰਾ ਸ਼ਬਦ। ਮਹਾਰਾਜ ਕਹਿੰਦੇ ਨੇ, ਸਰਮ ਸੁਰਤ ਦੋਏ ਸਸੁਰ ਭਏ, ਕਰਣੀ ਕਾਮਣ ਕਰ ਮਨ ਲੈ। ਸਰਮ ਮਿਹਨਤ ਨੂੰ ਕਹਿੰਦੇ ਨੇ, ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ, ਸ਼ਰਮਦਾਨ, ਮਿਹਨਤ ਦਾਨ ਕਰਨਾ, ਸੇਵਾ। ਜੋ ਮਿਹਨਤ ਮੁਸ਼ੱਕਤ ਘਾਲਣਾ ਹੈ, ਇਹ ਮੇਰਾ ਸਹੁਰਾ ਹੈ। ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ, ਟਿਕਾਉ ਹੈ, ਇਹ ਮੇਰੀ ਸੱਸ ਹੈ। ਮਿਹਨਤ ਰੂਪੀ ਸਹੁਰਾ, ਸੁਰਤ ਰੂਪੀ ਸੱਸ ਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ, ਜਿਹਨੂੰ ਕਹਿੰਦੇ ਨੇ ਭਗਤੀ, ਇਹ ਮੇਰੀ ਕਾਮਣ ਹੈ, ਮੇਰੀ ਇਸਤਰੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ, ਨਿਜ ਭਗਤੀ ਸਿਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ, ਜਿਚਰ ਵਸੀ ਪਿਤਾ ਕੇ ਸਾਥ, ਤਿਚਰ ਕੰਤ ਬਹੁ ਫਿਰਤ ਉਦਾਸ, ਕਰ ਸੇਵਾ ਸਤਪੁਰਖ ਮਨਾਇਆ, ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ। ਭਗਤੀ ਸਾਡੀ ਕਾਮਣ ਹੈ, ਗੁਰੂ ਅਰਜਨ ਦੇਵ। ਕਰਨੀ ਕਾਮਣ ਕਰ ਮਨ ਲੈ, ਇਹ ਸਾਡੀ ਕਾਮਣ। ਸਰਮ ਘਾਲਣਾ ਨੂੰ ਅੱਗੇ ਕੀਤਾ। ਮਹਾਰਾਜ ਐਸਾ ਕਹਿੰਦੇ ਨੇ, ਮੰਗਣ ਗਿਆ ਸੋ ਮਰ ਰਿਹਾ, ਮੰਗਣ ਮੋਲ ਨਾ ਜਾ। ਆਪਣੀ ਜ਼ਮੀਰ ਨੂੰ ਮਾਰੇ ਬਿਨਾ, ਆਪਣੀ ਅਣਖ ਨੂੰ ਮਾਰੇ ਬਿਨਾ ਕੋਈ ਮੰਗ ਨਹੀਂ ਸਕਦਾ। ਇਸ ਨੂੰ ਮਹਾਰਾਜ ਨੇ ਚੰਗਾ ਨਹੀਂ ਸਮਝਿਆ।
ਇਸ ਦੇ ਵਿੱਚ ਮਨੁੱਖ ਆਪਣੀ ਜ਼ਮੀਰ ਨੂੰ ਮਾਰਦਾ ਹੈ, ਅਣਖ ਨੂੰ ਮਾਰਦਾ ਹੈ, ਸਭ ਤੋਂ ਥੱਲੇ ਹੋ ਜਾਂਦਾ ਹੈ। ਮੰਗਣ ਲੱਗਿਆਂ ਉਸਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ, ਉਹਦੀ ਅਣਖ, ਗੈਰਤ, ਹਿੰਮਤ ਸਭ ਥੱਲੇ ਹੁੰਦੀ, ਕੁਝ ਵੀ ਨਹੀਂ ਹੁੰਦਾ, ਕੁਝ ਵੀ ਥੱਲੇ, ਸਭ ਕੁਝ ਥੱਲੇ ਹੁੰਦਾ, ਕੁਝ ਵੀ ਉੱਪਰ ਨਹੀਂ ਹੁੰਦਾ। ਇਸ ਵਾਸਤੇ ਭਿਕਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ। ਮਹਾਤਮਾ ਬੁੱਧ ਤੇ ਸਵਾਮੀ ਮਹਾਵੀਰ ਨੇ ਭਿਕਸ਼ੂ ਪੈਦਾ ਕੀਤੇ, ਭਿਕਸ਼ਾ ਮੰਗ ਕੇ ਗੁਜ਼ਾਰਾ ਕਰਨਾ ਹੈ, ਇਹ ਵਿਅਕਤੀਗਤ ਧਰਮ ਹੈ, ਮਹਾਤਮਾ ਬੁੱਧ ਲਈ ਠੀਕ ਹੋ ਸਕਦਾ, ਸਮੂਹਕ ਧਰਮ ਨਹੀਂ ਹੈ। ਅਗਰ ਸਾਰੇ ਭਿਕਸ਼ੂ ਬਣ ਜਾਣ ਤਾਂ ਫਿਰ ਦੇਗਾ ਕੌਣ? ਪਹਿਲੇ ਇਹ ਦੱਸੋ, ਕੌਣ ਦੇਗਾ ਜੇ ਸਾਰੇ ਭਿਕਸ਼ੂ ਬਣ ਜਾਣ? ਸਾਰੇ ਸਿੱਖ ਬਣ ਜਾਣ, ਸੰਸਾਰ ਦਾ ਕੋਈ ਨੁਕਸਾਨ ਨਹੀਂ ਹੈ। ਆਪਣੀ ਕਿਰਤ ਕਰੋ, ਕਿਰਤ ਕਰਕੇ ਖਾਓ। ਤੇ ਜੇ ਸਾਰੇ ਭਿਕਸ਼ੂ ਬਣ ਜਾਣ, ਫਿਰ ਦੇਗਾ ਕੌਣ? ਸਾਰੇ ਭੁੱਖੇ ਮਰਨਗੇ। ਤੇ ਜੇ ਸਾਰੇ ਹੀ ਗ੍ਰਸਤ ਦੇ ਤਿਆਗੀ ਬਣ ਜਾਣ, ਜਿਵੇਂ ਉਹਨਾਂ ਦਾ ਉਪਦੇਸ਼ ਹੈ ਮਹਾਵੀਰ ਦਾ ਤੇ ਮਹਾਤਮਾ ਬੁੱਧ ਦਾ, ਛੋੜੋ ਗ੍ਰਸਤ, ਸਾਰੇ ਹੀ ਗ੍ਰਸਤ ਦੇ ਤਿਆਗੀ ਬਣ ਜਾਣ, 200 ਸਾਲ ਬਾਅਦ ਜ਼ਮੀਨ ਦੇ ਉੱਤੇ ਇੱਕ ਮਨੁੱਖ ਵੀ ਨਹੀਂ ਹੋਵੇ, ਗੱਲ ਖਤਮ। ਮਨੁੱਖਾਂ ਤੋਂ ਜ਼ਮੀਨ ਤੇ ਖਾਲੀ ਹੋ ਜਾਏਗੀ। ਪ੍ਰਕਿਰਤੀ ਇਸ ਤਰ੍ਹਾਂ ਨਹੀਂ ਚਾਹੁੰਦੀ, ਇਹ ਪ੍ਰਾਕਿਰਤਿਕ ਧਰਮ ਨਹੀਂ ਹੈ। ਵਿਅਕਤੀਗਤ ਧਰਮ ਹੋ ਸਕਦਾ ਹੈ, ਕਿਸੇ ਇਕੱਲੇ ਇਨਸਾਨ ਲਈ ਠੀਕ ਹੈ, ਸਮੂਹਕ ਧਰਮ ਨਹੀਂ ਹੈ, ਸਾਰਿਆਂ ਦਾ ਨਹੀਂ ਹੈ। ਇਸ ਨੂੰ ਮੈਂ ਅਕਸਰ ਅਰਜ਼ ਕਰਦਾ ਹਾਂ, ਕਈ ਬੋਧੀਆਂ ਨੇ ਮੇਰੇ ਅੱਗੋਂ ਇਸ ਗੱਲ ਨੂੰ ਤਸਲੀਮ ਵੀ ਕਰ ਲਿਆ। ਮੈਂ ਕਿਹਾ, ਸਪਸ਼ਟ ਕਰ ਸਕਦੇ ਹੋ? ਅਗਰ ਕਿਤੇ ਤੁਹਾਡੇ ਮਾਂ-ਬਾਪ ਇੱਕ ਭਿਕਸ਼ੂ ਹੁੰਦੇ ਤੇ ਤੁਸੀਂ ਹੋ ਸਕਦੇ ਸੀ? ਤੁਹਾਡਾ ਹੋਣਾ ਹੀ ਇਸ ਗੱਲ ਦਾ ਸਬੂਤ ਹੈ, ਤੁਹਾਡੇ ਮਾਂ-ਬਾਪ ਗ੍ਰਸਤੀ ਸਨ, ਤਾਂ ਤੁਸੀਂ ਹੋ, ਤਾਂ ਤੁਸੀਂ ਭਿਕਸ਼ੂ ਬਣੇ ਹੋ। ਔਰ ਸਾਰੇ ਭਿਕਸ਼ੂ ਬਣ ਜਾਣ ਤੇ ਦੇਗਾ ਕੌਣ? ਸਾਰੇ ਹੀ ਤਿਆਗੀ ਬਣ ਜਾਣ ਤੇ ਸੰਸਾਰ ਤੇ ਠੱਪ ਹੋ ਜਾਏਗਾ।